Happy birthday to you.
ਨਾ ਨਾ, ਸੋਹਣੇ ਸਪਰੇ ਨਾ ਪਾਈ।
Happy birthday to you. ਉਹ ਬੱਲੇ, ਨਾਕਾ ਲਾਇਆ ਹੋਇਆ ਇਹਨਾਂ ਦਾ। ਤੁਸੀਂ ਵੀ ਟੀਚਰਾਂ ਕੀਤੇ ਆ ਜਦੋਂ ਨਾਕਾ ਲਾਏ ਸਾਲੀਆਂ ਨੇ?
ਉਹ ਕਿੱਥੇ, ਸਾਡੇ ਵੇਲੇ ਨਾਕਾ ਨੂਕਾ ਲੱਗਿਆ ਹੀ ਨਹੀਂ।
ਲਓ ਵੀ ਸਰਪ੍ਰਾਈਜ਼।
ਲਓ ਜੀ, ਅੱਜ ਭੈਣ ਦਾ ਹੈਗਾ ਜਨਮ ਦਿਨ ਤੇ ਉਹਦੇ ਲਈ ਸਰਪ੍ਰਾਈਜ਼ ਗਿਫਟ ਜਿਹੜਾ ਉਹ ਰੈਡੀ ਕਰ ਰਹੇ ਆ ਮੈਂ, ਮੰਮੂ। ਚੱਲ ਵੀ ਮੰਮੂ ਕਰਦਾ ਗਿਫਟ ਦੀ ਪੈਕਿੰਗ ਤੇ ਫਿਰ ਅੱਜ ਭੈਣ ਨੂੰ ਜਾ ਕੇ ਸਰਪ੍ਰਾਈਜ਼ ਦੇਵਾਂਗੇ ਗਿਫਟ ਦਾ।
ਹਾਂਜੀ, ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣਿਆਂ ਦਾ ਸਵਾਗਤ ਕਰਦੇ ਹਾਂ। ਜਿਨ੍ਹਾਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਦਾ ਦਿਨ ਬਹੁਤ ਸਪੈਸ਼ਲ ਦਿਨ ਆ ਤੇ ਅੱਜ ਕਿੱਥੇ ਚੱਲੇ ਆ ਡੈਡੀ ਫਿਰ?
ਓਏ ਅੱਜ ਆਪਾਂ ਚੱਲੇ ਆਂ ਅਮਨੇ ਦੇ ਜਨਮ ਦੇ ਬਰਥਡੇ ਤੇ।
ਹਾਂ, ਅੱਜ ਭੈਣ ਦਾ ਜਨਮ ਦਿਨ ਆ ਉਹਨੇ ਦਾ ਤੇ ਭੈਣ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਸਾਰਿਆਂ ਵੱਲੋਂ, ਹਨਾ ਜੀ?
ਹਾਂਜੀ, ਹਾਂਜੀ।
ਹਾਂ, ਹੈਪੀ ਬਰਥਡੇ। ਤੇ ਨਾਲ ਅਸੀਂ ਇੱਕ ਸਰਪ੍ਰਾਈਜ਼ ਲੈ ਕੇ ਚੱਲੇ ਆ ਭੈਣੇ ਨੂੰ। ਇਹ ਸਰਪ੍ਰਾਈਜ਼ ਉੱਥੇ ਜਾ ਕੇ ਖੋਲਾਂਗੇ ਤੇ ਤੁਹਾਨੂੰ ਸਾਰੇ ਜਾਣਿਆਂ ਨੂੰ ਦਿਖਾਵਾਂਗੇ ਵੀ ਕੀ ਸਰਪ੍ਰਾਈਜ਼ ਆ ਇਹਦੇ ਚ। ਬਹੁਤ ਘੈਂਟ ਚੀਜ਼ ਆ ਤੇ ਦਿਖਾਵਾਂਗੇ ਨਾ ਉੱਥੇ ਜਾ ਕੇ।
ਘੈਂਟ।
ਹਾਂ, ਕੀ ਪਤਾ ਵਿੱਚੋਂ ਕੀ ਨਿਕਲਣਾ, ਕੁਛ ਵੀ ਨਿਕਲ ਸਕਦਾ।
ਹਾਂ।
ਹੈਂ?
ਬੱਲੇ।
ਜਿਵੇਂ ਵਿਆਹ ਤੇ ਨਾਕਾ ਲਾਇਆ ਸੀ ਸਾਲੀਆਂ ਨੇ, ਉਦੋਂ ਨਿਕਲਿਆ ਸੀ।
ਉਹ ਤਾਂ ਬਾਹਲਾ ਗਲਤ ਕੀਤਾ ਹਨਾ। ਡੱਡੂ ਇਹਨਾਂ ਨੇ ਸੱਟ ਲਿਆ ਮਰਿਆ ਹੋਇਆ।
ਹੈਂ?
ਇਹਨਾਂ ਨੇ ਡੈਡ ਨਾਲੀ ਚੋਂ ਨਾ ਡੱਡੂ ਕੱਢ ਲਏ ਦੋ, ਉੱਥੇ ਖੋਲ ਤੇ ਕੁੜੀਆਂ ਦੇ ਉੱਪਰ। ਉਹ ਕੰਮ ਇਹਨਾਂ ਨੇ ਗਲਤ ਕੀਤਾ ਥੋੜਾ ਜਿਹਾ।
ਉਹ ਡੱਡੂ ਵੀ ਪਤਾ, ਇੱਕ ਦਾ ਡੱਡੂ ਦੋ ਦਾ ਵਿਚਾਰੀ ਪਾ ਗਏ। ਇੱਕ ਦਿਨ ਪਹਿਲਾਂ ਫੜਿਆ, ਉਹ ਪਤੰਦਰਾਂ ਨੇ ਫੜ ਕੇ ਤਾਂਹ ਤੋਂ ਡੱਬੀ ਲਾਤੀ।
ਨਾਲੀ ਦਾ ਪਾਣੀ ਚੱਕੀ ਫਿਰਨ।
ਉਹ ਨਾਲੀ ਚੋਂ ਥੋੜੋ ਲਿਆਂਦੇ ਸੀ, ਉਹ ਛੱਪੜ ਚੋਂ ਫੜ ਕੇ ਲਿਆਂਦੇ ਸੀ।
ਉਵੇਂ ਪਾਣੀ ਵਿੱਚ
ਤੇ ਪਾਣੀ ਦੀ ਉਹ ਪਾਣੀ ਪਤਾ ਕਾਹਦਾ ਪਾਇਆ ਸੀ ਉਹ ਚ?
ਪਾਈ ਸੀਗੀ ਵੀਡੀਓ।
ਉਹ ਜਿੱਦਣ ਪਹਿਲੇ ਦਿਨ ਡੱਡੂ ਫੜਿਆ, ਉਹ ਪਤੰਦਰਾਂ ਨੇ ਸੁੱਕਾ ਹੀ ਬਿਨਾਂ ਪਾਣੀ ਤੋਂ ਡੱਬੀ 'ਚ ਪਾ ਲਿਆ।
ਮਰ ਗਿਆ।
ਡੱਬੀ 'ਚ ਪਾ ਕੇ ਹਣਾ ਢੱਕਣ ਲਾਤਾ ਉੱਤੋਂ। ਉਹ ਤੜਕੇ ਨੂੰ ਤਾਂ ਐਂ ਇਕੱਠਾ ਹੋਇਆ ਫਿਰੇ ਉਹ। ਫਿਰ ਦੂਜੇ ਦਿਨ ਪਹਿਲਾਂ ਤੜਕੇ ਇਹਨਾਂ ਨੂੰ ਡੱਡੂ ਨਹੀਂ ਲੱਭਿਆ, ਬਹੁਤ ਲੱਭਿਆ ਇਹਨਾਂ ਨੇ। ਫਿਰ ਇਹ ਛੱਪੜੀ ਤੇ ਗਏ, ਉੱਤੋਂ ਫਿਰ ਪੀਪੀ ਲੈ ਗਏ ਨਾਲ ਵੱਡੀ, ਉਹ ਅੱਧੀ ਤਾਂ ਪਾਣੀ ਦੀ ਭਰੀ, ਵਿੱਚ ਉਹਦੇ ਦੋ ਡੱਡੂ।
ਕੌਣ ਗਿਆ ਸੀ?
ਹੈਪੀ ਹੁਣੀ, ਹੈਪੀ, ਮੋਦਾ, ਪੀਤਾ।
ਵੀਡੀਓ ਨਹੀਂ ਦੇਖੀ ਤੁਸੀਂ?
ਦੀਪਾ, ਸਾਰੇ ਜਾਣੇ ਗਏ ਸੀਗੇ।
ਫੇਰ ਇਹਨਾਂ ਨੇ ਭਰ ਕੇ ਲਿਆਂਦਾ ਡੱਬਾ ਉੱਥੋਂ।
ਫਿਰ ਜਿਹੜੀ ਰਿੰਗ ਵਾਲੀ ਡੱਬੀ ਹੁੰਦੀ ਆ ਵੀ ਤੁਹਾਨੂੰ ਮੁੰਦੀ ਪਾਉਣ ਲੱਗਿਆ ਲਿਆਓ, ਉਹ ਚ ਡੱਡੂ ਰੱਖ ਲਿਆ।
ਹਾਂ ਹਾਂ, ਸਹੀ ਗੱਲ ਆ।
ਭੋਰਾ ਤੋਂ।
ਫਿਰ ਤਾਂ ਕੁੜੀਆਂ ਡਰ ਗਈਆਂ।
ਬਾਹਲਾ ਨਹੀਂ, ਡੱਬੀ ਵੱਡੀ ਲਿਆਂਦੀ ਸੀ ਛਾਂਪ ਵਾਲੀ, ਵੀ ਐ ਲੱਗੇ ਵੀ ਹਾਂ ਇਹਦੇ ਵਿੱਚ ਕੁਝ ਹੋਊਗਾ ਤੋਹਫਾ ਸਾਲੀਆਂ ਨੂੰ।
ਫਿਰ
ਉਹ ਫਿਰ ਜਦੋਂ ਖੋਲਿਆ ਉਹ ਨਹੀਂ ਪਤਾ ਲੱਗਿਆ, ਜਦੋਂ ਡੱਡੂ ਐ ਵੜਕ ਕੇ ਮਾਰੀ ਛਾਲ ਡੱਡੂ ਨੇ, ਇੱਕ ਥੋੜੀ ਜਿਹੀ ਤੇਜ਼ੀ ਵਾਲੀ ਕਰਕੇ।
ਇਹਨਾਂ ਨੇ ਸਪਰੇਅ ਮਾਰਤੀ ਉਹ ਰੋਣ ਲੱਗ ਗਈ ਵਿਚਾਰੀ ਮੇਰੀ ਫਰੈਂਡ।
ਹਾਂ, ਉਹ ਸਪਰੇਅ ਵਾਲਾ ਕੰਮ ਥੋੜਾ ਜਿਹਾ ਗਲਤ ਕਰਤਾ ਸੀ।
ਹੂੰ
ਉਹ ਸਪਰੇਅ ਮਾਰਦੀ ਹੁੰਦੀ ਐ, ਚੱਲ ਗੇਟਾਂ ਗੇਟਾਂ 'ਚ ਮਾਰ ਦੋ, ਇਹ ਤਾਂ ਮਗਰ ਭੱਜ ਲਏ ਪਤੰਦਰ, ਜਸਨਾ ਹੁਣੀ, ਜਸਨਾ, ਦੀਪਾ।
ਇਹ ਪਿੱਛੇ ਹਾਂ
ਉਹ ਗੱਲ ਗਲਤ ਹੋ ਗਈ ਉਹਨਾਂ ਦੀ। ਤੇ ਅੱਜ ਹੁਣ ਅੱਜ ਪਤਾ ਨਹੀਂ ਇਹ ਸਰਪ੍ਰਾਈਜ਼ ਚੋਂ ਕੀ ਨਿਕਲਣਾ।
ਉੱਥੇ ਫਿਰ ਉੱਥੇ ਫਿਰ ਕੁੱਟ ਵੀ ਪੈਂਦੀ ਹੁੰਦੀ ਆ ਜਿਹੜੇ ਇਹੋ ਜਿਹਾ ਕੰਮ ਕਰਦੇ ਆ।
ਹਾਂ, ਉਹ ਤਾਂ ਗੱਲ ਕਰ ਸਾਰੇ
ਡੈਡੀ ਤੁਹਾਨੂੰ ਪਤਾ ਨਹੀਂ ਲੱਗਿਆ ਹੋਣਾ ਹਨਾ ਉੱਥੇ?
ਹੈਂ? ਨਹੀਂ, ਮੈਨੂੰ
ਜਾਣਦੇ, ਡੈਡੀ ਨੂੰ ਪਤਾ ਨਹੀਂ ਲੱਗਿਆ,
ਪਤਾ ਨਹੀਂ ਲੱਗਿਆ, ਨਹੀਂ ਉੱਥੇ ਹੀ ਹੁੰਦੇ ਤੇਰੇ ਤਾਂ ਪੈ ਜਾਣੀਆਂ ਸੀ।
ਨਹੀਂ ਪਤਾ ਲੱਗਿਆ।
ਨਹੀਂ ਤਾਂ ਜਸਨ ਉਹਨਾਂ ਦਾ ਵਿਆਹ ਬਣ ਜਾਣਾ ਸੀ।
ਬੇਇੱਜ਼ਤੀ ਵਾਲੀ ਗੱਲ ਹੁੰਦੀ ਹੈ, ਐਸੀ ਗੱਲ ਨਹੀਂ।
ਸਹੀ ਗੱਲ ਆ, ਬੇਇੱਜ਼ਤੀ ਵਾਲੀ ਗੱਲ ਤਾਂ ਹੋ ਹੀ ਜਾਂਦੀ ਆ।
ਤੁਸੀਂ ਉੱਥੇ ਖੜੇ ਖੜੇ ਮੂੰਹ ਨਾਲ ਬੋਲੀ ਜਾਓ, ਭਕਾਈ ਮਾਰੀ ਜਾਓ।
ਹਾਂ ਹਾਂ, ਡੈਡੀ ਤੁਸੀਂ ਵੀ ਟੀਚਰਾਂ ਕੀਤੇ ਆ ਜਦੋਂ ਨਾਕਾ ਲਾਏ ਸਾਲੀਆਂ ਨੇ?
ਉਹ ਕਿੱਥੇ, ਸਾਡੇ ਵੇਲੇ ਨਾਕਾ ਨੂਕਾ ਲੱਗਿਆ ਹੀ ਨਹੀਂ।
ਕਿਉਂ ਉਦੋਂ ਲੱਗਦੇ ਨਹੀਂ ਸੀ ਨਾਕੇ?
ਕਿਉਂ ਕਾਹਦੀ? ਨਾ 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 ਕਰੀ।
ਹਾਂ ਮੰਮੀ, ਨਾਕਾ ਨਹੀਂ ਲਵਾਇਆ ਤੁਸੀਂ ਉੱਥੇ?
ਉਹਦੇ ਨਾਕੇ ਬੜੇ ਖਰਾਬ ਹੁੰਦੇ ਸੀ ਉਦੋਂ।
ਹਾਂ,
ਜਿਹੜੇ ਉਦੋਂ ਵਾਲੇ ਨਾਕੇ ਲੱਗਦੇ ਸੀ ਨਾ, ਬਹੁਤ ਖਰਾਬ ਹੁੰਦੇ ਸੀ।
ਕਿਉਂ ਉਦੋਂ ਕਿਹੜੇ ਨਾਕੇ ਲੱਗਦੇ ਸੀ?
ਕਿਉਂ ਕਾਹਦੀ?
ਹਾਂ ਹਾਂ
ਦੇਖ, ਉਹ ਜਦੋਂ ਪ੍ਰਾਹੁਣਾ ਜਾਂਦਾ ਸੀ ਨਾ,
ਹਾਂ
ਉਹਨਾਂ ਕੁੜੀਆਂ ਨੇ ਭਾਈ ਮਖੌਲ ਕਰਨੇ ਤੇ ਉਹ ਕੀ ਉਹਨੂੰ ਕਹਿੰਦੇ ਆ, ਉਹ ਮੰਜਾ ਨਾ ਕੱਚੇ ਧਾਗੇ ਨਾਲ ਬੁਣ ਦੇਣਾ
ਹਾਂ ਹਾਂ, ਅੱਛਾ, ਹਾਂ
ਬੰਦਾ ਵਿੱਚ ਦੀ ਨਿਕਲ ਜਾਂਦਾ ਸੀ।
ਤੇ ਉੱਤੇ ਵਿਛਾ ਦੇਣੀ ਚਾਦਰ।
ਠੀਕ ਆ।
ਹੈਂ, ਉਹ ਜਿਹੜੇ ਦਾ ਬੰਦੇ ਚੁਸਤ ਹੁੰਦੇ ਸੀ ਨਹੀਂ, ਉਹਨਾਂ ਦਾ ਕਿਰਪਾਨ ਕਿਰਪੂਨ ਕਿਰਪਾਨ ਮਾਰ ਕੇ ਦੇਖ ਲੈਣਾ।
ਹਾਂ, ਉਹ ਤਾਂ ਬੁੱਝ ਜਾਂਦੇ ਸੀ। ਹਾਂ, ਅੱਛਾ,
ਤੇ ਜਿਹੜੇ ਕੋਈ ਆਈ ਜਿਵੇਂ ਧਰਮੇ ਵਾਲੇ,
ਲੋਲੜ ਜੇ ਹੁੰਦੇ ਸੀ, ਉਹਨਾਂ ਨੇ ਜਾਨ ਸਾਰ ਫਿਰ ਵਿੱਚ ਦੀ ਲੱਤਾਂ ਤਾਂ ਬੰਦਾ ਥੱਲੇ।
ਮੈਂ ਕਿਹਾ ਵੀ ਹਾਂ, ਐ ਸੱਟ ਵੀ ਵੱਜ ਜਾਂਦੀ ਸੀ ਬੇਟੇ।
ਹਾਂ, ਪਰ ਐ ਸੀ ਉਦੋਂ ਡੈਡੀ, ਉਹ ਸਮਾਂ ਵਧੀਆ ਸੀ, ਬੰਦਾ ਮਜ਼ਾਕ
ਉਹ ਗੁੱਸਾ ਨਹੀਂ ਕਰਨਾ।
ਉਹ ਬਾਹਰ ਤਾਂ ਰੋਕ ਲਿਆ ਸੀ ਮਿੰਦੋ ਉਹਨਾਂ ਨੇ ਸਾਰੀਆਂ ਨੇ
ਉਦੋਂ ਚੱਲਦਾ ਸੀ।
ਉਹ ਚੱਲ
ਤੇਰਾ।
ਲਾ ਲੈ,
ਰੋਕ ਲਿਆ ਹੋ ਲਦਾ
ਇਹਨੂੰ ਬਾਹਰ ਯਾਦ ਹੀ ਨਹੀਂ, ਪਤਾ ਹੀ ਨਹੀਂ।
ਲਾ।
ਇਹ ਤਾਂ ਮੰਨਦਾ ਨੀ ਡੈਡੀ, ਕਹਿੰਦਾ ਨਾਕਾ ਹੀ ਨਹੀਂ ਲਾਇਆ ਲੈ ਸਾਲੀਆਂ ਨੇ।
ਲਾਇਆ ਕਿਉਂ ਨਹੀਂ ਲਾਇਆ ਵੈਸੇ?
ਹਾਂ, ਤੇ ਫਿਰ ਉਦੋਂ ਉਹ ਮੈਂ ਕਿਹਾ ਐ ਸੀ, ਉਦੋਂ ਸਮਾਂ ਚੰਗੇ ਸੀਗੇ, ਅਗਲਾ ਗੁੱਸਾ ਨਹੀਂ ਕਰਦਾ ਸੀ,
ਆਪ ਤਾਂ ਲਾਇਆ ਸੀ।
ਹਾਂ, ਹੋਰ
ਹਨਾ? ਅੱਜ ਦਾ ਸਮਾਂ ਬਦਲ ਗਿਆ। ਤੇ ਫਿਰ ਉਹ ਸਾਲੀਆਂ ਨੂੰ ਕਿੰਨਾ ਸ਼ਗਨ ਦਿੱਤਾ ਸੀ ਡੈਡੀ ਨੇ ਮੰਮੀ?
ਨਹੀਂ ਨਹੀਂ, ਪਰ ਉਹ ਤਾਂ 5-10 ਰੁਪਏ ਹੁੰਦੇ ਸੀ।
ਪਤਾ ਨਹੀਂ ਮੈਨੂੰ ਸਗਨ ਸੁਗਨ ਦਾ ਪਤਾ
ਅੱਛਾ, ਠੀਕ ਆ,
ਤੇ ਹੋਰ ਉਹਦਾ 100 ਰੁਪਇਆ ਕੋਈ ਦੇ ਭੈਣ ਦੇਖਣ ਨੂੰ ਨਹੀਂ ਮਿਲਦਾ।
ਠੀਕ ਆ।
ਹੂੰ
ਦੇਖ ਲਓ ਹੈਂ, ਸਮਾਂ ਕਿੰਨੀ ਛੇਤੀ ਬਦਲਿਆ।
ਹੂੰ
ਅੱਜ 100 ਦਾ ਕੁਛ ਵੀ ਨਹੀਂ ਆਉਂਦਾ।
ਆਉਂਦਾ ਹੀ ਨਹੀਂ ਬਈ, 500 ਦਾ ਨਹੀਂ ਆਉਂਦਾ ਹੁਣ ਦਾ ਕੋਈ।
ਹਾਂ, ਅੱਜ ਤਾਂ 100 ਜੇ ਰਾਏਕੋਟ ਜਾਣਾ ਦਾ ਕਿਰਾਇਆ ਲੱਗ ਜਾਂਦਾ।
ਮੇਰਾ ਨਾਨਾ ਰੱਖਦਾ ਹੁੰਦਾ ਸੀ ਉਹ ਕਹਿੰਦਾ ਨਾ ਜਦੋਂ ਹਾਂ ਬੇਬੇ
ਹਾਂ, ਲੈ ਦੇਖ ਲਾ ਹੁਣ ਤੂੰ।
ਹਾਂ
ਦਾ ਵਿਆਹ ਸੀ ਮੇਰੇ ਦਾ,
ਕਿਉਂ ਬਈ, ਹੁਣ ਜੇ ਆਪਾਂ ਜਗਰਾਵੀਂ ਜਾਈਏ ਤੇ ਕਿੰਨੇ ਮੈਂ
ਹਾਂ,
ਖੁੱਲੂ
50-60 ਰੁਪਏ ਲੱਗ ਜਾਂਦੇ ਕਿਰਾਏ ਦੀ।
ਮੇਰੇ ਐਡੀ ਖੁੱਲੂ ਘੁੰਮਦੀ ਸੀ।
ਹੂੰ
ਕਿਵੇਂ ਕੀ ਹੋ ਗਿਆ ਸੀ ਮੰਮੀ?
ਕੰਧੂਈ ਖੁੱਭ ਗਈ ਸੀ ਉੱਥੇ, ਬਾਹਮਣਾਂ ਦੀ ਕੁੜੀਆਂ ਸੀਗੀਆਂ।
ਕਿੱਥੇ?
ਬੇਬੇ ਦੇ ਵਿਆਹ ਵੇਲੇ।
ਹਾਂ, ਨਾਨੀ ਜਦੋਂ ਨਾਨਾ ਵਿਆਹੁਣ ਗਿਆ ਸੀ।
ਸੂਈਆਂ ਰੱਖ ਉਹਨਾਂ ਨੇ।
ਹਾਂ, ਫੇਰ?
ਕੰਧੂਈਆਂ ਰੱਖ ਦਿੱਤੀਆਂ ਸੀ।
ਕਿੱਥੇ, ਮੰਜੇ ਤੇ?
ਹਾਂ।
ਲਾ।
ਕੱਚਾ ਮੰਜਾ ਬੁਣ ਕੇ ਉਖਲੀ ਦੇ ਉੱਤੇ ਰੱਖਤਾ ਸੀ।
ਓਹੋ।
ਦੇਖ ਲਾ ਫਿਰ।
ਤੇ
ਫਿਰ ਕਿੰਨੀ ਸੱਟ ਵੱਜੀ ਉਹ ਬੰਦੇ ਦੇ ਬਈ।
ਜੇ ਕੰਧੂਈ ਵਿੱਚ ਵੜ ਜਾਂਦੀ ਸਰੀਰ ਦੇ।
ਬਾਪੂ ਦੇ ਤਾਂ ਖੁੱਭ ਗਈ ਸੀ ਪੱਟ 'ਚ।
ਓਹੋ ਹੋ ਹੋ ਹੋ।
ਹੋਰ ਬਾਪੂ ਕਹਿੰਦਾ ਮਸਾਂ ਮੈਂ ਖਿੱਚ ਕੇ ਕੱਢੀ ਸੀ, ਐਡੀ ਕੰਧੂਈ ਸੀ।
ਬਾਪੂ ਨੇ ਡਾਂਗ ਨਹੀਂ ਚੱਕੀ?
ਨਾ, ਨਾ, ਨਾ।
ਓਏ, ਉਹੀ ਤਾਂ ਤੈਨੂੰ ਕਹਿੰਦੇ ਵੀ ਜ਼ਮਾਨਾ ਚੰਗਾ ਸੀ।
ਨਾ, ਨਾ, ਮੈਂ ਤਾਂ ਸਾਰੀਆਂ ਲੁਕਦੀਆਂ ਫਿਰਨ।
ਹਾਂ।
ਹਾਂ, ਲੁਕਦੀਆਂ ਫਿਰਨ। ਮੇਰੇ ਨਾਨੇ ਦਾ ਸੁਭਾਅ ਥੋੜ੍ਹਾ ਜਿਹਾ ਸੀਗਾ ਕੱਬਾ। ਫਿਰ ਨਾਨਾ ਕਹਿੰਦਾ, ਬਾਪੂ ਕਹਿੰਦਾ, ਫਿਰ ਨਾਨਾ ਤੁਹਾਡਾ ਪੈ ਨਿਕਲਿਆ ਸਾਰੀਆਂ।
ਅੱਛਾ, ਪੜਨਾਨੇ ਦਾ ਸੁਭਾਅ ਕੱਬਾ ਸੀ।
ਹਾਂ।
ਠੀਕ ਆ।
ਤੇ ਮੈਂ ਤਾਂ ਸੁਣ ਕੇ ਹੀ ਰੋ ਕੇ, ਮੈਂ ਕਿਹਾ, ਬਾਪੂ, ਐਡੀ ਕੰਧੂਈ ਕਿਵੇਂ ਖਿੱਚ ਕੇ ਕੱਢੀ?
ਹਾਂ।
ਉਹ ਸਾਰੀ ਥੋੜ੍ਹੋ ਵੜ ਗਈ।
ਹਾਂ।
ਉਹਨਾਂ ਮਾੜੀ ਮੋਟੀ ਲੱਗ ਗਈ ਉਹ ਬਸ।
ਹਾਂ।
ਪਰ ਫਿਰ ਵੀ ਖੁੱਭਦਾ, ਖੁੱਭੀ ਦਾ ਸੀ ਨਾ।
ਉਦੋਂ ਦਾ ਜਦੋਂ ਜਾਗੋ ਜੂਗੋ ਕੱਢਦੇ ਐ, ਪਰਨਾਲੇ ਪਰਨੂਲੇ ਵੀ ਢਾਹ ਜਾਂਦੇ ਸੀ ਹਨਾ ਡੈਡੀ?
ਪਰਨਾਲੇ।
ਰੇਹੜੇ ਮੂਧੇ ਮਾਰੇ ਹੁੰਦੇ ਸੀ, ਮੰਜੇ ਬਿਸਤਰੇ।
ਆ ਗੱਡੇ ਹੁੰਦੇ ਸੀ ਉਦੋਂ।
ਹਾਂ।
ਗੱਡੇ ਮੂਧੇ ਮਾਰ ਦੇਣੇ।
ਅੱਛਾ। ਦੇਖ ਲਓ।
ਹਾਂ, ਦੁੱਧ ਚੱਕ
ਗੱਡੇ।
ਤੇ ਹੋਰ?
ਲਿਆਉਂਦੇ ਸੀ।
ਕਾੜੀਆਂ ਦਾ।
ਹਾਂ।
ਜਿਹਦੇ ਘਰੇ ਕਾੜਨੀ ਪਈ ਆ, ਦੁੱਧ ਪੀ ਜਾਂਦਾ ਸਾਰਾ।
ਅੱਛਾ।
ਤੇ ਹੋਰ?
ਅੱਜ ਤਾਂ ਦੇਖ ਲਓ ਤੁਸੀਂ, ਕਾੜਨੀਆਂ ਹੀ ਗਾਇਬ ਹੋ ਗਈਆਂ।
ਹਾਂ।
ਕਾੜਨੀਆਂ ਕੀ, ਹੁਣ ਤਾਂ ਕੋਈ ਦੂਜੇ ਲੋਟ ਨਹੀਂ ਦੁੱਧ ਕਾੜਦਾ, ਇੱਕ ਵਾਲਾ ਦਵਾ ਕੇ ਬਸ।
ਮੱਝਾਂ ਹੀ, ਅਭੀ ਮੱਝਾਂ ਹੀ ਗਾਇਬ ਹੋ ਗਈਆਂ ਹੁਣ ਤਾਂ।
ਹਾਂ, ਮੱਝਾਂ ਗਾਈਆਂ ਗਾਇਬ ਹੋ ਗਈਆਂ।
ਹੋਰ?
ਨਾਲ ਹੀ ਕਾੜਨੀਆਂ ਲੈ ਗਈਆਂ।
ਹਾਂ।
ਕਾੜਨੀ ਦਾ ਲਾਲ ਲਾਲ ਦੁੱਧ।
ਖਿੱਚ ਕੇ।
ਹੈਂ?
ਦੇਖੋ ਬਈ।
ਮਹਿੰਗਾਈ ਹੋ ਗਈ, ਡੈਰੀਆਂ ਲੈ ਗਈਆਂ ਖਿੱਚ ਕੇ।
ਉਹ ਨਹੀਂ, ਡੈਰੀਆਂ ਡੂਰੀਆਂ ਦੀ ਨਹੀਂ ਗੱਲ। ਉਦੋਂ ਲੋਕ ਨਾ ਦੁੱਧ ਪਾਉਂਦੇ ਸੀਗੇ ਡਰੰਮ ਵਾਲਿਆਂ ਨੂੰ।
ਅੱਛਾ।
ਹੈਂ? ਜਿਵੇਂ ਸ਼ਹਿਰ, ਉਹ ਜਿਹੜਾ ਡਰੰਮਾਂ ਸੀ, ਉਹ ਸ਼ਹਿਰਾਂ 'ਚ ਦੁੱਧ ਵੇਚ ਕੇ ਆਉਂਦੇ ਸੀ ਆਪਦਾ।
ਠੀਕ ਆ।
ਘਰ ਘਰ ਜਿਵੇਂ ਪਿੰਡ ਪਿੰਡ ਡੈਰੀਆਂ ਖੁੱਲ੍ਹ ਗਈਆਂ।
ਲਾਲ ਲਾਲ ਦੁੱਧ, ਲਾਲ ਲਾਲ ਉਹਦੀ ਲੱਸੀ ਬਣਨੀ, ਬੜੀ ਆ ਸਵਾਦ ਲੱਗਣੀ। ਉਹਦਾ ਤੜਕੇ ਹੀ ਧਰ ਦੇਣਾ ਦੁੱਧ, ਦੇਖ ਲਓ, ਆਥਣ ਤੱਕ ਉਹਨੇ ਹਾਰੇ 'ਚ ਰਿੱਝੀ ਜਾਣਾ।
ਤੇ ਫਿਰ ਬੁੜੀਆਂ ਨੇ ਐਸ ਕੁ ਵੇਲੇ ਨਾ, ਚਲੋ ਵੀ ਆ ਜਾਓ, ਦੁੱਧ ਪੀ ਲਓ।
ਹਾਂ। ਹਾਂ।
ਉਹ ਅਗਲਾ ਸੰਨੇ ਹੁੰਦੇ ਸੀ ਪੁੱਤ।
ਅੱਛਾ।
ਫਿਰ ਸੰਨਾ ਭਰ ਭਰ ਕੇ ਸਾਰਿਆਂ ਨੂੰ ਦੇਣਾ।
ਹਾਂ। ਦੇਖ ਲਓ।
ਤੇ ਲੋਕ ਹੁਣ ਕਹਿੰਦੇ ਆ ਬਈ ਪੁਰਾਣੀਆਂ ਖੁਰਾਕਾਂ, ਕੀ ਪੁਰਾਣੀਆਂ ਖੁਰਾਕਾਂ 'ਚ ਕੀ ਸੀਗਾ?
ਹਾਂ।
ਉਹ ਆਪਣਾ ਸਪਰੇਟਾ ਹੁੰਦਾ ਸੀ, ਉਬਲਿਆ ਹੋਇਆ ਦੁੱਧ।
ਸਹੀ ਆ, ਉਹ ਆਈਂ ਆ, ਉਦੋਂ ਕੰਮ ਕਰਦੇ ਸੀ, ਮੇਨ ਤਾਂ ਆਹ ਮੁੱਦਾ ਯਾਰ, ਕੰਮ ਕਰਦੇ ਸੀ, ਸਾਰਾ ਕੁਝ ਹੱਥੀਂ ਸੀਗਾ।
ਤੇ ਪੱਠੇ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਪੱਠੇ ਕੁਤਰਨੇ।
ਹਾਂ।
ਆ ਕੀ ਹੁੰਦਾ ਸੀ, ਚਰੀਆਂ ਸੁੱਕੀਆਂ, ਮੱਕੀ ਦੇ ਟਾਂਡੇ।
ਸਹੀ ਗੱਲ ਆ। ਉਦੋਂ ਦੇਖ ਲਓ ਸਾਰੇ ਸਾਈਕਲ ਹੀ ਚਲਾਉਂਦੇ, ਹੁਣ ਤਾਂ ਵਾ ਮੇਰੇ ਵਰਗੇ ਜੇ ਕਿਤੇ ਜਾਣਾ ਚੱਕੋ ਗੱਡੀ।
ਮੋਟਰਸਾਈਕਲ ਵੀ ਨਹੀਂ ਹੈ ਹੁੰਦਾ ਸੀ ਕੋਈ।
ਅੱਛਾ, ਟਾਮਾ ਟਾਮਾ ਹੀ ਸਾਈਕਲ ਸੀ।
ਬੜੇ ਟਾਮਾ ਟਾਮਾ ਹੀ ਆ ਤੇ ਤਾਏ ਕੋਲ, ਵੀਰ ਸਿੰਘ ਕੋਲੇ।
ਹਾਂ।
ਇਹ ਲਿਆਇਆ ਸੀ ਸਾਈਕਲ।
ਅੱਛਾ। ਇਹ ਫਿਰ ਚਲਾਉਣਾ ਤੁਸੀਂ ਕਿਵੇਂ ਸਿੱਖੀ ਸਾਈਕਲ, ਕਿਹਨੇ ਸਿਖਾਇਆ ਸੀ?
ਨਹੀਂ ਨਹੀਂ, ਅਸੀਂ ਤਾਂ ਆਪਣੇ ਬਰਾਬਰ ਜਵਾਕ ਤਾਂ ਹਟਦੇ ਹੀ ਨਹੀਂ ਸੀ।
ਨਹੀਂ, ਉਹ ਤੁਹਾਨੂੰ ਤੁਸੀਂ ਕਿਵੇਂ ਸਿੱਖੇ ਸੀ ਸਾਈਕਲ?
ਮੈਂ ਇਹਨਾਂ ਨੂੰ ਦੱਸਦਾ, ਅਸੀਂ ਤਾਂ ਬਸ ਐਂ ਸਿੱਖ ਲਿਆ, ਸਾਈਕਲ ਦਾ ਪਤਾ ਹੀ ਨਹੀਂ ਲੱਗਿਆ।
ਨਹੀਂ, ਕਿਸੇ ਨੇ ਤਾਂ ਸਿਖਾਇਆ ਹੋਊ।
ਉਹਨੇ ਪਰ ਸਾਰੇ ਜੋ ਜਵਾਕ ਹੁਣ ਤੁਸੀਂ ਹੋ ਬਰਾਬਰ ਦੇ ਪੰਜ ਸੱਤ ਜਾਣੇ।
ਹਾਂ, ਤੁਹਾਡੇ ਬਰਾਬਰ ਦੇ ਕਿਹੜੇ ਕਿਹੜੇ ਹੁੰਦੇ ਸੀ ਉਦੋਂ?
ਸਾਡੇ ਬਰਾਬਰ
ਕਿਹੜੇ ਕਿਹੜੇ ਸੀ ਬੰਦੇ?
ਉਹ ਬੱਲੇ, ਦੇਖ, ਇੱਕ ਨਾਜਰ ਦਾ ਵੱਡਾ ਭਾਈ ਹੁੰਦਾ ਸੀ ਸਦਾਗਰ।
ਹਾਂ ਹਾਂ, ਠੀਕ ਆ।
ਹੈਂ, ਅੱਛਾ, ਤੂੰ ਨਹੀਂ ਦੇਖਿਆ।
ਹਾਂ, ਉਹ ਨਹੀਂ ਮੈਂ ਦੇਖਿਆ। ਹਾਂ ਹਾਂ, ਹੋਰ?
ਹੂੰ। ਅੱਛਾ, ਤੇ ਆ ਦੇਖ ਬਚਨ ਜੈਲਾ।
ਅੱਛਾ, ਠੀਕ ਆ।
ਹੂੰ। ਤੇ ਸਾਡੇ ਹਾਂ, ਭੋਲਾ ਸੱਗੜ ਕੇ ਭੋਲਾ।
ਸੱਗੜ ਕੇ, ਭੋਲੇ ਵੀਰੇ ਹੋਣੀਆਂ।
ਹੂੰ।
ਹੋਰ ਜਾਣੀ ਨੇੜੇ ਤੇੜੇ ਦੇ ਆਪਣੇ।
ਆਪਣੇ ਘਰਾਂ ਘਰਾਂ ਦੇ ਆਸੇ ਪਾਸੇ ਵਾਲੇ ਹੀ।
ਠੀਕ ਆ।
ਹੂੰ।
ਇਹ ਸਾਰੇ। ਅੱਛਾ, ਫੇਰ ਜਦੋਂ ਲਿਆਂਦਾ ਤਾਏ ਨੇ ਸਾਈਕਲ ਫੇਰ?
ਫਿਰ ਮੁੜ ਕੇ ਨਹੀਂ, ਉਹ ਤਾਂ ਸਾਈਕਲ ਨਹੀਂ ਦਿੰਦਾ ਕਿਸੇ ਨੂੰ ਮੰਗਵਾ ਨਾ।
ਹਾਂ ਹਾਂ,
ਉਹਨਾਂ ਐ ਪੂਰਾ ਉਹਨੂੰ ਐ ਸਾਫ ਸੁਥਰਾ ਹੀ ਕਰਕੇ।
ਸਾਈਕਲ ਆਏ ਗੱਡੀ ਵਾਂਗੂ ਰੱਖਦਾ ਸੀ ਹੈਂ।
ਹਾਂ।
ਗੋਲਕ ਦਾ ਰਾਹ ਨਹੀਂ ਬਗਲ ਦਿੰਦਾ ਸੀ ਵੀ ਓਏ ਦੂਰ ਰਹੋ।
ਨਹੀਂ ਨਹੀਂ, ਗੋਲ ਕਰਨ।
ਹਾਂ ਹਾਂ, ਜਿਵੇਂ ਬੰਬੂ ਘਾਟ ਚ ਉਦੋਂ ਫਿਲਮ ਦੇਖਦੇ ਸੀ, ਉਹ ਮਾਰਦਾ ਬਿਨੂ ਢਿੱਲੋਂ ਚੱਕਰ, ਕਹਿੰਦਾ
ਹੂੰ। ਹੂੰ।
ਦੂਰ ਹੋ ਕੇ ਦੇਖੋ ਕਹਿੰਦਾ।
ਆਹ ਦੇਖ ਲੈ ਤੂੰ ਵੀ।
ਦੇਖ ਲਓ
ਹਾਂ।
ਪਈ ਆ।
ਹੂੰ।
ਅੱਜ ਸਾਈਕਲ ਦੀ ਦੇਖ ਲਓ ਕੀਮਤ ਹੀ ਨਹੀਂ ਰਹੀ ਕੋਈ।
ਹੁਣ ਤਾਂ ਕੋਈ ਗੇਮ ਤੇ ਸਾਈਕਲ ਉਹ ਚਲਾਉਂਦਾ ਹੀ ਨਹੀਂ, ਉਹ ਤਾਂ ਵੱਡੀ ਤਾਂ ਗੱਲ ਕਰੀ।
ਹੈਂ, ਹਾਂ, ਮੇਰੇ ਵਰਗੇ ਜਿੰਮ 'ਚ ਜਾ ਕੇ ਤਾਂ ਬਹੁਤ ਚਲਾਉਂਦੇ ਆ, ਭਰਾ ਦੋ ਵੀ ਟ੍ਰੈਡਮਿਲ ਦੀ ਫੀਸ ਇੰਨੀ।
ਹੁਣ ਹੂੰ ਉਹ ਉਹ ਹੂੰ।
ਹਾਂ, ਘਰੇ ਵਾਲਾ ਸਾਈਕਲ ਨਹੀਂ ਚਲਾਉਣਾ, ਉੱਥੇ ਜਾ ਕੇ ਤਾਂ ਜ਼ਰੂਰ ਨਾਲੇ ਪੈਸੇ ਦਿੰਨੇ ਆ, ਨਾਲੇ ਸਾਈਕਲ ਚਲਾਉਂਦੇ ਆ।
ਹਾਂ। ਹੂੰ।
ਆਪਣੇ ਖੜਾ ਬਾਹਰਲੇ ਘਰੇ ਹਨਾ ਸਾਈਕਲ।
ਹਾਂ, ਚਲਾਉਣਾ ਤੈਨੂੰ ਆਉਂਦਾ?
ਸਾਈਕਲ ਵੀ ਆ, ਪੰਪ ਵੀ ਆ, ਹਵਾ ਹਵਾ ਭਰਨ ਉੱਥੇ।
ਚੱਲਦੇ ਆ ਭੈਣੇ ਕੋਲੇ ਤੇ ਫੇਰ ਆਪਾਂ ਕੇਕ ਕੂਕ ਕੱਟਾਂਗੇ ਤੇ ਹਜੇ ਕੇਕ ਲੈਣਾ ਵਾ, ਉੱਥੋਂ ਜਾ ਕੇ ਕੇਕ ਕੂਕ ਲੈਨੇ ਆ ਤੇ ਫਿਰ ਭੈਣ ਨੂੰ ਦਿੰਦੇ ਆ ਸਰਪ੍ਰਾਈਜ਼। RMB Royal Maharani boutique. ਚਲੋ RMB ਦੇਖੀਏ ਕਿਵੇਂ ਕੀ ਮਾਹੌਲ ਆ। ਹੋਰ ਜੀ ਪ੍ਰਧਾਨ ਜੀ ਠੀਕ ਹੋ? ਉਹ ਬੱਲੇ ਅੰਜਲੀ, ਲੈ ਅੰਜਲੀ ਵੀ ਅੱਜ ਤਾਂ ਮੇਕਅਪ ਪਰ ਕਰੀ ਫਿਰਦੀ ਆ, ਭਾਬੀ ਦਾ ਜਨਮ ਦਿਨ ਹੈ।
ਠੀਕ।
ਉਹ ਬੱਲੇ ਨਾਕਾ ਲਾਇਆ ਹੋਇਆ ਇਹਨਾਂ ਦਾ,
ਲੈ ਆਪਾਂ ਤਾਂ ਲੰਘ ਜੋ।
ਚੀਪੀਆਂ ਨਾ ਨਾਲ ਲੈ ਜੀ ਲੰਘਦੀ ਲੰਘਦੀ। ਚਲੋ ਹੋਰ ਭੈਣੇ ਠੀਕ ਆ? ਠੀਕ ਆ, ਸਤਿ ਸ਼੍ਰੀ ਅਕਾਲ। ਲੈ ਵੀ ਇਹ ਤਾਂ ਪਹਿਲਾਂ ਹੀ ਹੈ ਨੀ ਗੀ ਭੈਣੇ।
ਪਹਿਲਾਂ ਮੈਂ ਫੋਨ ਚਾਰਜ ਲਾਵਾਂ ਯਾਰ। ਨਹੀਂ
ਨਹੀਂ, ਅਸੀਂ ਆਪ ਉਹਨਾਂ ਦੀ ਵੇਟ ਕਰ ਰਹੇ ਹਾਂ ਸਵੇਰ ਦੀ ਸਾਰੀ ਤਿਆਰੀ ਕਰਕੇ।
ਅੱਛਾ,
2 ਵਜੇ।
ਨਹੀਂ, ਉਹ ਕਹਿੰਦੇ ਸੀ ਮੈਂ ਆ ਗਈ, ਆਈ ਤਾਂ ਹੈ ਨਹੀਂ ਭੈਣੇ, ਆਪਾਂ ਪਹਿਲਾਂ ਪਹੁੰਚ ਗਏ।
ਕੋਈ ਗੱਲ ਨਹੀਂ, ਆਉਣ ਵਾਲੀ ਹੋ।
ਵਧੀਆ ਗੱਲ ਹੈ, ਤੁਸੀਂ ਸਾਰੇ ਪਹਿਲਾਂ ਪਹੁੰਚੇ ਹੋ। ਅਸੀਂ ਵੇਟ ਕਰਾਂਗੇ ਸਾਰਾ ਹੋ ਸਕਦਾ।
ਓ ਬੱਲੇ ਸ਼ਨੀ, ਕਿਵੇਂ ਆ ਫਿਰ? ਜਨਮ ਦਿਨ ਵਾਲੇ ਤਾਂ ਇੱਧਰ ਫਿਰਦੇ ਆ। ਆਜੋ ਆਜੋ, ਭੱਜ ਕੇ ਆਜੋ, ਭੱਜ ਕੇ ਆਜੋ ਵੀ, ਆਜੋ ਆਜੋ।
ਭੈਣੇ ਨੇ ਪਹਿਲਾਂ ਸਪਰੇਅ ਤਾਂ ਨਹੀਂ ਹੈਗੀ ਕਹਿੰਦੇ।
ਸਪਰੇਅ ਨਹੀਂ। ਨਹੀਂ ਮਾਰਦੇ, ਆ ਜਾ।
ਆ ਜਾਓ, ਆ ਜਾਓ, ਆ ਜਾਓ।
ਸਪਰੇਅ ਵਾਲਾ ਕੰਮ ਪਿੰਡ ਹੁੰਦਾ, ਸ਼ਹਿਰ ਨਹੀਂ। ਹੋਰ ਕਿਵੇਂ ਆ ਵੀਰੇ? Happy birthday to you.
ਉੱਤੇ ਹੀ ਆ ਜਾ, ਮੇਰੇ ਤੋਂ ਉੱਤਰ ਨਹੀਂ ਹੋਣਾ।
ਚਲੋ ਜੀ। 19 ਸਾਲਾਂ ਦੀ ਕੁੜੀ। ਹੋਰ ਠੀਕ ਆ ਭੈਣੇ?
ਠੀਕ ਆ ਗੌਤਮ, ਫ੍ਰੀ ਹੋ ਗਿਆ ਬੇਟੇ।
ਚਲੋ ਵੀ 21 ਮੋਮਬੱਤੀਆਂ ਲਿਆਓ।
Happy birthday. ਬਿਲਕੁਲ, ਅਸੀਂ ਬਹੁਤ ਦੇਰ ਦੀ ਵੇਟ ਕਰ ਰਹੇ ਹਾਂ।
ਓ ਬੱਲੇ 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 ਬੱਲੇ। ਅੰਜਲੀ, ਹਰੇਕ ਵਾਰੀ ਪਲੇਟ ਜੀ ਖਾਲੀ ਦੇ ਦਿੰਦੇ ਆ ਰੀਬਨ ਕੱਟ ਕੇ ਯਾਰ ਤੈਨੂੰ।
ਅੰਜਲੀ ਨੂੰ ਸ਼ਗਨ ਤਾਂ ਦੇ ਦਿਆ।
ਹੋਰ।
ਖਾਲੀ ਰਹਿ ਜਾਂਦੀ।
ਚਲੋ ਜੀ।
ਵਧਾਈਆਂ ਮੰਮੀ ਤੁਹਾਨੂੰ ਬਹੁਤ ਬਹੁਤ।
21 ਸਾਲਾਂ ਦੀ ਕੁੜੀ।
ਬਾਪ ਕਰਕੇ ਮੈਂ ਇੱਥੇ ਆਹ ਚੀਜ਼ ਅੱਜ ਦੇਖਣ ਲਈ ਮਿਲੀ ਆ ਮੈਨੂੰ।
ਸਹੀ ਗੱਲ ਆ।
ਬੇਟੇ, ਸਤਿ ਸ਼੍ਰੀ ਅਕਾਲ।
ਯਾਰ ਸਰਦੀਆਂ ਨਹੀਂ, ਮੋਮਬੱਤੀ ਇੱਕ ਹੀ ਲਾਈ ਆ ਯਾਰ।
ਵੀ ਰੁਕ ਜਾ, ਹਜੇ ਉਹਨਾਂ ਨੂੰ ਵੀ ਆ ਜਾਣ ਦੋ।
40 ਮੋਮਬੱਤੀਆਂ ਲਾਓ।
ਅੰਜਲੀ, ਲਾਈਨ ਚਾਰਜਿੰਗ ਤੇ।
ਲਓ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ।
ਮੈਮ ਲਈ ਸਪੈਸ਼ਲ ਲੈ ਕੇ ਆਏ। ਬਾਅਦ ਚ ਦਿੰਦੇ ਹਾਂ ਉਹਨੂੰ।
ਬੱਲੇ ਬੱਲੇ ਬੱਲੇ, ਆਹ ਤਾਂ ਸਿਰਾ ਹੀ ਕਰਤਾ
ਇਹ ਹੋ ਰਿਹਾ ਮਾਸਟਰ ਜੀ, ਇਹ ਕਿਹੜੇ ਵਾਲਾ ਫਰਕ ਹੈਗਾ ਦਰਜੋ ਜੀ ਦੇ ਵਿੱਚ?
ਜਨਮ ਦਿਨ ਸਰਪ੍ਰਾਈਜ਼ ਬਣਦਾ ਹੁਣ ਇੱਥੇ।
ਓਕੇ, ਇਹ ਮੇਰਾ ਭਰਾ ਬਣਾ ਕੇ ਦੇ ਰਿਹਾ ਭੈਣ ਨੂੰ।
ਸਹੀ ਗੱਲ ਆ। ਆਜੋ ਵੀ ਸਾਰੀ ਫੈਡਰੇਸ਼ਨ ਆ ਯਾਹੂ ਵਾਲਾ, ਆਜੋ ਆਜੋ ਅੰਦਰ ਆਜੋ, ਆਜੋ ਆਜੋ। ਅੱਜ ਤਾਂ ਛੁੱਟੀ ਵੀ ਤੁਹਾਨੂੰ 1 ਘੰਟਾ ਪਹਿਲਾਂ ਹੋ ਜਾਣੀ ਹੈ। 1 ਘੰਟਾ ਪਹਿਲਾਂ ਛੁੱਟੀ ਹੋ ਜਾਣੀ ਅੱਜ ਸਾਰਿਆਂ ਨੂੰ।
ਮਾਸਟਰ ਜੀ ਨੂੰ ਬੁਲਾ ਕੇ ਲਿਆ, ਲੱਕੜ ਵਾਲੇ ਗਏ।
ਊਂ ਤੁਹਾਡਾ ਅੱਜ ਹਾਫ ਡੇ ਬਣਦਾ ਸੀਗਾ। ਉਹ ਦੂਜਾ ਵੀ ਚੱਕ ਲਿਓ, ਕਿਹੜਾ ਵਾ ਕੇਕ?
ਇੱਥੇ ਕਰਾਵਾਂ ਆ ਟੇਬਲ ਨੂੰ ਐ ਨੂੰ ਕਰ ਲਈਏ ਇਹਨਾਂ।
ਫੋਟੋ ਸਟਾਫ ਨਾਲ ਕਰ ਲਓ।
ਪਤਾ ਨਹੀਂ।
ਨਾਲ ਵੀਡੀਓ
ਯਾਰ, ਮੈਂ ਕੈਂਡਲ ਦੂਜੀ ਵੀ ਲਾ ਦਾਂ।
ਇੱਥੇ ਆ ਜਾ ਕੇ। ਪਤਾ ਨਾ।
ਕੋਈ ਨਾ, ਆਪਾਂ ਇੰਦਰ ਦੇ ਨਾਲ ਇੱਕ ਕੱਟ ਲਈਏ।
ਆਪਾਂ ਇੱਕ ਕੱਟ ਲੈਂਦੇ ਹਾਂ, ਦੂਜਾ ਉੱਥੇ।
ਸਾਰੇ
ਦੂਸਰਾ ਵੀ ਕੇਕ ਆ ਰਿਹਾ, ਉਹ ਉੱਥੇ ਪਿਆ ਹੈਗਾ।
ਉਹ ਫਿਰ
ਰੁਕ ਜਾ ਹਲੇ, ਰੁਕ ਜਾ।
ਓਕੇ।
ਹਾਂ, ਚਲੋ ਆਜੋ ਵੀ ਮੰਮੀ।
ਡੈਡ, ਖੜੋ ਨਾਲ।
ਸਿੱਧਾ ਰੱਖਣਾ, ਸਿੱਧਾ।
ਲਿਆਓ ਨਾ, ਇੱਥੇ ਰੱਖ ਲਓ ਨਾਲ। ਮੈਂ ਤਾਂ ਰਾਤ ਗੁਰਦੁਆਰੇ ਲੈ ਕੇ ਗਈ ਸੀਗੀ, ਫਿਰ ਮੈਂ ਕੱਟਿਆ ਨਹੀਂ, ਫਿਰ ਮੈਂ ਕਿਹਾ ਚਲੋ। ਹਾਂ ਬਈ।
इसकी ब्राइटनेस बहुत कम है।
ਕੈਂਡਲ ਹੈਗੀ ਆ, ਲਾ ਦੋ ਜੀ ਕੈਂਡਲ ਇਹਦੇ ਤੇ। ਕਿੱਧਰ ਨੂੰ ਕੱਟ ਪਾਈਏ? ਇੱਧਰ ਪਹਿਲਾਂ।
ਕਰ ਲੈ ਸ਼ੁਰੂ। ਪਿੱਛੇ, ਪਿੱਛੇ, ਇੱਧਰ ਪਿੱਛੇ, ਪਿੱਛੇ।
Happy birthday to you. Happy birthday dear Aman. Happy birthday.
ਫੂਕਾਂ ਮਾਰ ਲਓ, ਫੂਕਾਂ ਮਾਰੇ ਨਹੀਂ।
Hip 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 hip.
ਖਰਾਬ ਕਰ ਦੇਣਾ।
ਨਾ ਨਾ, ਸੋਹਣੇ, ਸਪਰੇਅ ਨਾ ਬਣ ਗਈ।
ਨਹੀਂ, ਨਹੀਂ, ਮਜ਼ਾਕ ਕਰਦੇ ਆ।
ਚਲੋ ਜੀ, ਚਲੋ।
ਅੰਜਲੀ, ਇੱਕ ਚਮਚਾ ਹੋਰ ਲੈ ਕੇ।
ਬਾਹ ਪਿੱਛੇ ਕਰ ਲਾਓ।
ਮੰਮੀ ਕਹਿੰਦੀ ਆਹੀ ਦੇ।
ਵੀਡੀਓ ਟੇਢੀ ਨਾ ਬਣਾਈ, ਵੀਡੀਓ ਟੇਢੀ ਨਾ ਬਣਾਈ, ਵੀਡੀਓ ਸਿੱਧੀ ਬਣਾਉਣੀ ਪੈਣੀ ਇਹਨੂੰ।
ਸਰਪ੍ਰਾਈਜ਼ ਦੇ ਦਈਏ।
ਚੱਕ ਲੈ।
ਲਓ ਵੀ ਸਰਪ੍ਰਾਈਜ਼।
ਸਰਪ੍ਰਾਈਜ਼ ਕੀ ਹੈਗਾ? ਖੋਲ ਕੇ ਦੇਖੀਏ ਕਿ ਬਾਅਦ ਚ ਖੋਲੀਏ?
ਖੋਲ ਲਾ।
ਨਹੀਂ, ਖੋਲਣਾ ਚਾਹੀਦਾ, ਹੁਣ ਤਾਂ ਵੀਡੀਓ ਬਣ ਰਹੀ ਹੈ, ਖੋਲਣਾ ਚਾਹੀਦਾ।
ਵਿੱਚੋਂ।
ਆ ਲਓ ਜੀ।
ਕਰਲੀ ਜੱਫੇ ਦਾ।
Oh, thank you so much.
ਆਓ ਤੇ ਆ ਗਈ ਕਰ ਲਈ।
ਸਪਰੇ ਵੀ ਆ ਰਹੀ ਨਾਲੇ।
ਇੰਦਰ, ਅਮਰਤ ਨੂੰ ਫੋਨ ਕਰੀ।
ਭੈਣੇ, ਉਧਰੋਂ ਲਓ ਮੇਰਾ phone, data
Thank you so much for my family. Miss you so much, Amrit and Manraj and Tara and Pita, all my London families, Mann families. ਮੈਂ ਸਾਰਿਆਂ ਨੂੰ ਬਹੁਤ ਮਿਸ ਕਰਦੀ ਹਾਂ। ਮਿਲਦੇ ਹਾਂ ਆਪਾਂ ਜਲਦੀ ਤੋਂ ਜਲਦੀ।
ਬੱਲੇ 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 ਬਈ, ਸੋਹਣਾ ਪ੍ਰੋਜੈਕਟ ਬਣ ਜਾਣਾ ਹੈ। ਤਿਆਰੀਆਂ ਚੱਲਦੀਆਂ, ਥੋੜਾ ਜਿਹਾ ਕੰਮ ਲੇਟ ਹੋ ਗਿਆ, ਨਹੀਂ ਤਾਂ ਅੱਜ ਇਹਦਾ ਵੀ ਉਦਘਾਟਨ ਕਰ ਦੇਣਾ ਇਹ ਉੱਪਰਲੇ ਫਲੋਰ ਦਾ। ਇੱਥੇ ਰੱਖਾਂਗੇ ਲਹਿੰਗੇ ਲੂੰਗੇ ਤੇ ਹਜੇ ਤਿਆਰੀਆਂ ਨੂੰ ਲੱਗਦੇ ਆ 2-4 ਦਿਨ, ਤੇ ਜਿਹਦੇ ਕਰਕੇ ਕੰਮ ਥੋੜਾ ਲੇਟ ਹੋ ਗਿਆ। ਤੇ ਬਾਕੀ ਹਾਂ, ਅੱਜ ਓਪਨਿੰਗ ਹੋ ਜਾਣੀ।
ਓਪਨਿੰਗ ਹੋ ਜਾਣੀ ਸੀ। ਅੱਜ ਹੋਣਾ ਸੀ ਨਹੀਂ, ਅੱਜ ਸਾਰੀ ਤਿਆਰੀ ਹੋ ਜਾਣੀ ਸੀ।
ਸਹੀ ਗੱਲ ਆ।
ਸਿਰਫ ਮਿਸਤਰੀਆਂ ਦੀ ਕਮੀ ਕਰਕੇ ਥੋੜਾ ਰਹਿ ਗਿਆ।
ਚਲੋ ਕੋਈ ਨਾ, ਜਿਹੜਾ ਸਤਿਗੁਰ ਨੇ ਕਰਨਾ ਉਹ ਵਧੀਆ ਹੀ ਕਰਨਾ। ਇਹ ਹੈਗਾ ਚੇਂਜਿੰਗ ਰੂਮ ਬਣਾਤਾ ਹੈ, ਇਹ ਚੇਂਜਿੰਗ ਰੂਮ ਬਣਾਇਆ ਬਹੁਤ ਵੱਡਾ। ਇਹ ਮੰਨ ਕੇ ਚੱਲੋ ਵੀ ਲਹਿੰਗੇ ਵਾਲੇ ਨਾਲ ਇੱਕ ਬੀਬੀ ਤੋਂ ਤਾਂ ਲਹਿੰਗਾ ਸੂਟ ਨਹੀਂ ਆਉਂਦਾ, ਇੱਕ ਨਾਲ ਹੈਲਪ ਨੂੰ ਵੀ ਬੰਦਾ ਅੰਦਰ ਖੜ ਸਕਦਾ।
ਇੱਧਰ ਆ ਨਾ, ਥੱਲੇ ਵਾਲੇ ਨਾਲੋਂ ਆਹ ਸੋਹਣਾ ਵਾ ਕੰਸੋਲ ਟੇਬਲ।
ਹਾਂ, ਇਹ ਵੀ ਬਹੁਤ
ਥੱਲੇ ਵਾਲਾ ਥੋੜਾ ਨੀਵਾਂ ਆ ਜਾਂਦਾ, ਇਹਦੇ ਬੈੱਡ ਟਾਈਪ ਦਾ। ਇਹ ਉਹ ਨਹੀਂ ਵੀ ਜਿਹੜੇ ਪੁਰਾਣੇ ਜ਼ਮਾਨੇ ਡਰੈਸਿੰਗ ਟੇਬਲ ਹੁੰਦੇ ਸੀ, ਉਹੀ ਉਹਨੂੰ ਕੰਸੋਲ ਟੇਬਲ ਕਹਿਣ ਲੱਗ ਗਏ ਬਸ ਹੁਣ।
ਸਹੀ ਗੱਲ। ਬਸ ਆਈ ਆ, ਆਈ ਆ। ਜਿਵੇਂ ਹੁਣ ਤੂੰ ਜਵਾਨ ਆ, 20 ਦਾ 10 ਸਾਲਾਂ ਤੂੰ ਭਰਜਾਈ ਕਹਿਣ ਲੱਗਣੇ, 15 ਨੂੰ ਆਂਟੀ ਤੇ ਆ ਜਾਏਗੀ, 25 ਨੂੰ ਬੇਬੇ ਤੇ ਆ ਜਾਏਗੀ, ਉਹ ਕੰਮ ਹੋਇਆ ਪਿਆ। ਇੱਧਰ ਆਪਣੀਆਂ ਮਾਸਟਰ ਮੂਟਰ ਮਸ਼ੀਨਾਂ ਚੱਲਦੀਆਂ।